ਭਾਈ ਗੁਰਦਾਸ ਸਾਹਿਬ ਜੀ ਤੋਂ ਪੁੱਛੋ ਵੀ ਸਤਿਗੁਰੂ ਗੁਰੂ ਕੀ ਕੀ ਬਖਸ਼ਿਸ਼ਾਂ ਵਰਤਾਉਂਦਾ ਹੈ? ਤੇ ਭਾਈ ਗੁਰਦਾਸ ਸਾਹਿਬ ਦਾ ਬਚਨ ਹੈ ਵੀ ਪਹਿਲਾ ਬਚਨ ਆਖਿਆ, ਕਹਿਣ ਲੱਗੇ ਗੁਰੂ ਗੁਣਾਂ ਦਾ ਖਜ਼ਾਨਾ ਹੈ। ਜਦੋਂ ਕੋਈ ਔਗਣਾਂ ਨਾਲ ਭਰਿਆ ਬੰਦਾ ਚੱਲ ਕੇ ਗੁਰੂ ਕੋਲ ਆਉਂਦਾ ਤੇ ਗੁਰੂ ਇੱਕ ਕੰਮ ਕਰਦਾ, ਉਹਦੇ ਔਗਣ ਕੱਢਦਾ ਹੈ। ਉਹਨੂੰ ਆਖਦਾ, ਪੁੱਤ ਔਗਣ ਚੰਗੇ ਨਹੀਂ ਲੱਗਦੇ, ਗੁਣ ਭਰ ਕੇ ਤੋਰਦਾ। ਮੈਂ ਸਾਖੀਆਂ ਨਹੀਂ ਸੁਣਾਉਣੀਆਂ, ਮੈਂ ਇਸ਼ਾਰਾ ਕਰਨ ਲੱਗਿਆ। ਸੱਜਣ ਠੱਗ ਮਿਲਦਾ, ਇੱਕ ਬਚਨ ਆਖਿਆ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਸੱਜਣ ਠੱਗ ਵਿੱਚੋਂ ਔਗਣ ਕੱਢ ਕੇ ਗੁਰੂ ਨੇ ਸੱਜਣ ਸੰਤ ਬਣਾ ਦਿੱਤਾ। ਭੂਮੀਆਂ ਚੋਰ ਆਉਂਦਾ, ਗੁਰੂ ਭੂਮੀਆਂ ਸਾਧ ਬਣਾ ਦਿੰਦਾ। ਬਿਧੀ ਚੰਦ ਇੱਕ ਚੋਰ ਹੈ, ਗੁਰੂ ਜਦੋਂ ਬਖਸ਼ਿਸ਼ ਵਰਤਾਉਂਦਾ ਹੈ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਪ੍ਰੇਮ ਰੰਗ ਭੀਨਾ ਬਣਾ ਦਿੰਦਾ। ਹੁਣ ਭਾਈ ਗੁਰਦਾਸ ਸਾਹਿਬ ਦਾ ਬਚਨ ਹੈ, ਕਹਿਣ ਲੱਗੇ ਜਦੋਂ ਕੋਈ ਗੁਰੂ ਕੋਲ ਚੱਲ ਕੇ ਆਉਂਦਾ ਹੈ ਨਾ, ਗੁਰੂ ਪਹਿਲਾ ਕਰਮ ਕਰਦਾ ਵੀ ਸਿੱਖ ਦੇ ਜੀਵਨ ਵਿੱਚੋਂ ਔਗਣ ਕੱਢ ਕੇ ਇਹਨੂੰ ਗੁਣਾਂ ਨਾਲ ਭਰਦਾ ਹੈ। ਦੂਜਾ ਕੰਮ, ਗੁਰੂ ਇੱਕ ਪੂਰੇ ਵੈਦ ਦੀ ਤਰ੍ਹਾਂ ਹੈ। ਜਿਹੜੇ ਅਸਾਧ ਰੋਗ ਨੇ ਨਾ ਵਿਕਾਰਾਂ ਦੇ, ਗੁਰੂ ਵਿਕਾਰਾਂ ਦੇ ਅਸਾਧ ਰੋਗ ਕੱਟ ਕੇ ਤੇ ਇਹਦੇ ਅੰਦਰ ਅੰਮ੍ਰਿਤ ਨਾਮ ਭਰ ਦਿੰਦਾ ਹੈ। ਕਾਮ ਕ੍ਰੋਧ ਲੋਭ ਮੋਹ ਅਹੰਕਾਰ ਬੜੇ ਭਿਆਨਕ ਰੋਗ ਹੈ, ਗੁਰੂ ਕੱਟਦਾ ਹੈ ਤੇ ਰੱਬੀ ਗੁਣ ਭਰ ਦਿੰਦਾ, ਨਾਮ ਦੀ ਦਾਤ ਦਿੰਦਾ। ਤੀਜਾ ਬਚਨ ਭਾਈ ਗੁਰਦਾਸ ਸਾਹਿਬ ਕਹਿੰਦੇ, ਜਿਹੜਾ ਗੁਰੂ ਹੈ ਉਹ ਸੁੱਖਾਂ ਦਾ ਘਰ ਹੈ। ਜਦੋਂ ਕੋਈ ਗੁਰੂ ਕੋਲ ਆਪਣਾ ਦੁੱਖ ਲੈ ਕੇ ਆਉਂਦਾ ਹੈ, ਗੁਰੂ ਉਹਦੇ ਦੁੱਖ ਦੀ ਨਿਵਰਤੀ ਕਰਕੇ ਤੇ ਸੁੱਖਾਂ ਦਾ ਸਾਗਰ ਗੁਰੂ ਉਹਦੀ ਜ਼ਿੰਦਗੀ ਵਿੱਚ ਸੁੱਖ ਭਰਦਾ ਹੈ। ਚੌਥਾ ਬਚਨ ਹੈ, ਗੁਰੂ ਨਿਰਵੈਰ ਸੁਭਾਅ ਦਾ ਮਾਲਕ ਹੈ। ਗੁਰੂ ਕੋਲ ਕੋਈ ਨਿੰਦਕ ਆਵੇ, ਬੇਮੁਖ ਆਵੇ, ਗੁਰੂ ਨਿੰਦਕਾਂ ਨੂੰ ਵੀ ਆਪਣੇ ਗਲ ਨਾਲ ਲਾਉਂਦਾ ਹੈ। ਪੰਜਵਾਂ ਬਚਨ ਹੈ, ਗੁਰੂ ਨਿਰਵੈਰ ਬਿਰਤੀ ਦਾ ਮਾਲਕ ਹੈ। ਗੁਰੂ ਕਦੀ ਕਿਸੇ ਨਾਲ ਵੈਰ ਨਹੀਂ ਕਰਦਾ, ਬਲਕਿ ਇੰਨਾ ਬੇਅੰਤ ਹੈ, ਇੰਨਾ ਨਿਰਵੈਰ ਹੈ। ਜਦੋਂ ਕੋਈ ਚੱਲ ਕੇ ਆਉਂਦਾ ਹੈ, ਇੱਕ ਤੇ ਉਹ ਨਿੰਦਕਾਂ ਨੂੰ ਗਲ ਲਾਉਂਦਾ ਹੈ, ਇੰਨਾ ਨਿਰਭਉ ਹੈ ਵੀ ਉਹ ਜੰਮਣ ਮਰਨ ਦਾ ਡਰ ਵੀ ਮੁਕਤ ਕਰ ਦਿੰਦਾ ਹੈ, ਜੰਮਣ ਮਰਨ ਦਾ ਰੋਗ ਹੈ ਜਿਹੜਾ ਕੱਟ ਕੇ ਰੱਖ ਦਿੰਦਾ ਹੈ। ਛੇਵਾਂ ਬਚਨ ਹੈ, ਗੁਰੂ ਦਾ ਸੁਭਾਅ ਹੈ, ਬਿਲਕੁਲ ਵਿਕਾਰਾਂ ਵਿੱਚ ਅੰਨੇ ਹੋਏ ਮਨੁੱਖ ਨੂੰ ਗੁਰੂ ਰੱਬੀ ਰਾਹ ਦਿਖਾ ਦਿੰਦਾ ਹੈ। ਸੱਤਵਾਂ ਬਚਨ ਹੈ, ਗੁਰੂ ਵੱਡਾ ਸੁਜਾਨ ਹੈ, ਸਿਆਣਾ ਹੈ, ਜਿਹਦੀ ਬਾਂਹ ਪਕੜ ਲੇ ਉਹਨੂੰ ਭਵਜਲ ਤੋਂ ਪਾਰ ਕਰ ਦਿੰਦਾ। ਇੰਨੇ ਬਚਨ ਕਹਿ ਕੇ ਭਾਈ ਗੁਰਦਾਸ ਸਾਹਿਬ ਨੇ ਆਖਿਆ, ਭਲਿਆ ਤੂੰ ਆਪਣੇ ਗੁਰੂ ਤੋਂ ਕੁਰਬਾਨ ਜਾਇਆ ਕਰ। ਸ਼ਬਦ ਉਹਨਾਂ ਵਰਤਿਆ, ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੈ ਅਵਗੁਣ ਆਰੇ। ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ। ਸੁਖ ਸਾਗਰ ਗੁਰਦੇਵ ਹੈ, ਸੁਖ ਦੇ ਮੇਲ ਲਏ ਦੁਖਿਆਰੇ। ਗੁਰ ਪੂਰਾ ਨਿਰਵੈਰ ਹੈ, ਨਿੰਦਕ ਦੋਖੀ ਬੇਮੁਖ ਤਾਰੇ। ਗੁਰ ਪੂਰਾ ਨਿਰਭਉ ਸਦਾ, ਜਨਮ ਮਰਨ ਜਮ ਡਰੈ ਉਤਾਰੇ। ਸਤਿਗੁਰ ਆਗੂ ਜਾਣੀਐ, ਬਾਂਹ ਪਕੜ ਅੰਧਲੇ ਅੰਧਿਆਰੇ। ਤੇ ਅੱਗੇ ਬਚਨ ਆਖਿਆ, ਮਾਨ ਨਿਮਾਣੇ ਸਦ ਬਲਿਹਾਰੇ। ਤੂੰ ਗੁਰੂ ਤੋਂ ਕੁਰਬਾਨ ਜਾਇਆ ਕਰ।